ਸਵੇਰ ਦੇ ਨਹੀਂ, ਕੱਲ੍ਹ ਅਸੀਂ ਸ਼ਾਮਾਂ ਦੇ ਲੱਗੇ ਆ 6 ਵਜੇ ਦੇ, ਰਾਤ 2:30 ਵਜੇ ਇੱਥੋਂ ਗਏ ਆ। ਤੇ ਇੱਕ ਬੰਨ੍ਹ ਸੀਗਾ ਜਿਹੜਾ ਉਹ ਰਾਤ ਪੂਰਤਾ ਸੀਗਾ, ਤੇ ਜਿਹੜਾ ਵੱਡਾ ਬੰਨ੍ਹ ਆ ਉਹ ਹੁਣ ਸਾਰੇ ਮੇਰੇ ਨਾਲ ਲੱਗੇ ਆ ਸਾਰੇ ਸੱਜਣ ਮਿੱਤਰ। ਤੇ 8:15 ਹੋ ਗਏ ਆ ਰਾਤ ਦੇ, ਤੇ ਲਗਾਤਾਰ ਚੱਲਣ ਡੀਆਂ JCB ਮਸ਼ੀਨਾਂ, ਪੋਕਲੈਨਾਂ ਤੇ ਟਿੱਪਰਾਂ। ਔਰ ਦੁਪਹਿਰੇ ਅੱਜ ਤਰੁਣ ਚੁੱਘ ਜੀ ਆ ਗਏ, ਸੁਖਬੀਰ ਬਾਦਲ ਜੀ ਆ ਗਏ, ਉਹਦੇ ਕਰਕੇ ਬਹੁਤ ਸਾਡਾ ਅਪਸੈਟ ਹੋਇਆ ਕੰਮ। ਦੋ ਟਿੱਪਰਾਂ ਸਾਡੀਆਂ ਸੜਕ ਤੋਂ ਬਹਿ ਗਈਆਂ ਥੱਲੇ, ਤੇ ਮੈਂ ਕਿਹਾ 3-4 ਘੰਟੇ ਲੱਗੇ ਇੱਕ ਟਿੱਪਰ ਨੂੰ ਕੱਢਦਿਆਂ, ਜੇ ਇੱਕ ਦੂਜੀ ਫਸੀ ਆ, ਉਹਦੇ ਕਰਕੇ ਸਾਡਾ ਸਾਰਾ ਅਪਸੈਟ ਹੋ ਗਿਆ ਕੰਮ। ਸੋ ਮੈਂ ਸਾਰਿਆਂ ਨੂੰ ਇਹੋ ਬੇਨਤੀ ਕਰਦਾ ਕਿ ਆਪਣੇ ਜੇ ਕਿਸੇ ਲੀਡਰ ਨੇ ਮੌਕਾ ਵੇਖਣਾ ਆ ਤੇ ਉਹ ਬਾਈ ਥੋੜ੍ਹਾ ਜਿਹਾ ਇੰਨਾ ਕੁ ਮੇਰੀ ਬੇਨਤੀ ਆ ਵੀ ਜਿੱਥੇ ਕੰਮ ਚੱਲਦਾ ਉੱਥੇ ਤੇ ਨਾ ਨਾ ਜਾਓ, ਤੇ ਜੇ ਆਉਣਾ ਆ ਤੇ ਫਿਰ ਨਾਲ ਆਣ ਕੇ ਹੱਥ ਵਟਾਓ। ਉਹ ਬੜਾ ਡਿਸਟਰਬ ਹੋਇਆ ਆ ਕੰਮ, ਬਹੁਤ ਅਪਸੈਟ ਹੋਇਆ। ਨਹੀਂ ਤੇ ਹੁਣ ਨੂੰ ਅਸੀਂ ਆਲਮੋਸਟ ਕਲੋਜ਼ ਵਾਲੇ ਕੰਮ ਕਲੋਜ਼ ਕਰ ਦੇਣਾ ਸੀ, ਧੁੱਸੀ ਬੰਨ੍ਹ ਦੇਣੀ। ਪਰ ਐਨੀ ਹੋ ਉਹਦੇ ਨਾਲ ਸਾਡਾ ਅਪਸੈਟ ਸਿਸਟਮ ਹੋਣ ਕਰਕੇ ਤੇ ਅਜੇ ਹੁਣ ਰਾਤ 8:15 ਵਜੇ, ਹੁਣ ਫੇਰ ਰਾਤ ਲੱਗੇ ਆ ਸ਼ੁਰੂ ਕਰਨ ਕੰਮ। ਸੋ ਨੁਕਸਾਨ ਲੋਕਾਂ ਦਾ ਬਹੁਤ ਹੋਇਆ ਵਾ। ਤੇ ਬਾਕੀ ਸਰਕਾਰ ਜਿਹੜੀ ਆ ਉਹਦੇ ਤੋਂ ਤਾਂ ਮੈਂ ਇਹ ਮੰਗ ਕਰਦਾ, ਜਿਹੜੀ ਪੰਜਾਬ ਸਰਕਾਰ ਆ, ਕਿ 50,000 ਰੁਪਈਆ ਕਿਸਾਨਾਂ ਨੂੰ ਫਸਲ ਦਾ ਦਿੱਤਾ ਜਾਏ ਤੇ 50,000 ਸੈਂਟਰ ਗਵਰਨਮੈਂਟ ਦੇ। ਤਰੁਣ ਚੁੱਘ ਜੀ ਆਏ, ਮੈਂ ਉਹਨਾਂ ਨੂੰ ਵੀ ਇਹ ਪੁੱਛਿਆ, ਮੈਂ ਕਿਹਾ ਸ਼ਾਇਦ ਅੱਜ ਇੱਥੇ ਐਲਾਨ ਕਰਨ ਆਏ ਆ ਮੋਦੀ ਸਾਹਿਬ ਨੂੰ ਪੁੱਛ ਕੇ, ਕਿਉਂਕਿ ਜਿਹੜੀਆਂ ਗਵਰਨਮੈਂਟ ਦੇ ਵਿੱਚ ਬੰਦੇ ਹੁੰਦੇ ਆ ਨਾ, ਉਹ ਮੁਆਇਨਾ ਨਹੀਂ ਕਰਨ ਆਉਂਦੇ, ਐਲਾਨ ਕਰਨ ਆਉਣਾ ਚਾਹੀਦਾ। ਤੇ ਉਹਨਾਂ ਨੂੰ ਅੱਜ ਐਲਾਨ ਕਰਨਾ ਚਾਹੀਦਾ ਸੀਗਾ। ਤੇ ਬਥੇਰਾ ਮੈਂ ਮਗਰ ਭੱਜਿਆ, ਰੋਕਿਆ ਵੀ ਆ, ਤੇ ਪਰ ਨਹੀਂ, ਉਹਨਾਂ ਨੇ ਕੋਈ ਜਵਾਬ ਨਹੀਂ ਗਾੜੀਓਂ ਦਿੱਤਾ। ਤੇ ਇਸ ਕਰਕੇ ਜਿੰਨੇ ਜੋਗੇ ਆ ਉਹ ਅਸੀਂ ਸਾਰੀ ਟੀਮ ਲੱਗੀ ਆ। ਤੇ ਸਰਕਾਰ ਦਾ ਟੋਟਲੀ ਫੇਲੀਅਰ ਆ ਕਿ ਸਰਕਾਰ ਅੱਖਾਂ ਬੰਦ ਕਰਕੇ ਹਰ ਕੰਮ ਤੇ ਬੈਠੀ ਹੋਈ ਹੈ।